Induction furnace association ਦੇ ਪ੍ਰਧਾਨ ਮਹਿੰਦਰ ਗੁਪਤਾ ਦੀ ਅਗਵਾਈ ਵਿੱਚ ਉਦਯੋਗਪਤੀਆਂ ਦੀ ਇੱਕ ਵਿਸ਼ੇਸ਼ ਬੈਠਕ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਉੱਚ ਅਧਿਕਾਰੀਆਂ ਨਾਲ ਹੋਈ, ਜਿਸ ਦੌਰਾਨ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੀਫ environment ਇੰਜੀਨੀਅਰ ਸੰਦੀਪ ਬਹਿਲ ਖਾਸ ਤੌਰ ਤੇ ਸ਼ਾਮਲ ਹੋਏ। ਸੰਦੀਪ ਬਹਿਲ ਨੇ ਉਦਯੋਗਪਤੀਆਂ ਨੂੰ ਸਾਫ਼ ਸੁਥਰਾ ਵਾਤਾਵਰਣ ਸਿਰਜਣ ਲਈ ਸਹਿਯੋਗ ਦੇਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਉਹ ਆਪਣੀਆਂ ਫੈਕਟਰੀਆਂ ਦੇ ਵਿੱਚ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਯੰਤਰਾਂ ਨੂੰ ਅਪਡੇਟ ਕਰਨ।
ਅੱਜ ਦੀ ਮੀਟਿੰਗ ਜਿਹੜੀ ਸਾਡੀ induction furnace association ਦੇ ਨਾਲ ਸੀ, ਇਹਦੇ ਵਿੱਚ ਜਦੋਂ ਜਦੋਂ ਇਹਨਾਂ ਦੀ ਐਨਵਾਇਰਮੈਂਟਲ ਕਲੀਅਰੈਂਸਿਸ ਹੋਈਆਂ, ਇਹਨਾਂ ਦੇ ਜਿਹੜੇ ਪਹਿਲਾਂ ਤਾਂ ਪੁਰਾਣੇ ਏਅਰ ਪੋਲਿਊਸ਼ਨ ਕੰਟਰੋਲ ਡਿਵਾਈਸਿਸ ਲੱਗੇ ਹੁੰਦੇ ਸੀ, ਉਸ ਤੋਂ ਬਾਅਦ ਭੱਠੀਆਂ ਦੇ ਸਾਈਜ਼ ਕਪੈਸਿਟੀਆਂ ਵਧਣ ਤੋਂ ਬਾਅਦ ਸੈਕੰਡਰੀ ਐਮਿਸ਼ਨ, ਧੂੰਆਂ ਨਿਕਲਣ ਜ਼ਿਆਦਾ ਨਿਕਲਣ ਲੱਗ ਗਿਆ ਸ਼ੈੱਡਸ ਦੇ ਵਿੱਚੋਂ। ਉਹ ਜਦੋਂ ਇਹਨਾਂ ਦੀ ਕਲੀਅਰੈਂਸਿਸ ਹੋਈਆਂ ਨੇ, ਉਹਦੇ 'ਚ ਕੰਡੀਸ਼ਨਸ ਲੱਗੀਆਂ ਹੋਈਆਂ ਸੀ, ਲੇਕਿਨ ਇਹਨਾਂ ਦੇ ਕੋਲ ਕੋਈ ਪ੍ਰੋਪਰ ਟੈਕਨੋਲੋਜੀ ਨਹੀਂ ਸੀ। ਅਸੀਂ ਇਹ ਚਾਹੁੰਦੇ ਸੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜੀ ਵੀ ਟੈਕਨੋਲੋਜੀ ਲੱਗੇ, ਉਹ ਇੱਕ ਤਾਂ ਲੋ ਕੋਸਟ ਹੋਵੇ, ਘੱਟ ਪੈਸੇ ਦੀ, ਔਰ ਉਹਦੇ 'ਚ ਇਫੈਕਟਿਵ ਕੰਟਰੋਲ ਹੋਵੇ, ਕਿਉਂਕਿ ਬਾਰ-ਬਾਰ ਇੱਕ ਵਾਰ ਪੈਸੇ ਇੰਨੇ ਵੇਸਟ ਨਹੀਂ ਕੀਤੇ ਜਾ ਸਕਦੇ। ਸੋ ਉਹਦੇ 'ਚ induction furnace association ਨੇ ਆਪਣੇ ਲੈਵਲ ਦੇ ਉੱਤੇ ਕੁਝ ਜਿਹੜੀਆਂ ਡਿਜ਼ਾਈਨਸ, ਜਿਹੜੇ ਕੰਸਲਟੈਂਟਸ ਹੋਰ ਜਿਨ੍ਹਾਂ ਤੋਂ ਏਜੰਸੀਜ਼ ਤੋਂ ਬਣਵਾਏ ਸੀ, ਉਹਨਾਂ ਦੀ ਪ੍ਰੈਜੈਂਟੇਸ਼ਨ ਸੀ। ਇਹ ਇਹ ਇੱਕ ਓਪਨ ਹਾਊਸ ਡਿਸਕਸ਼ਨ ਸੀ, ਜਿਸ 'ਚ ਸਾਰੀ ਇੰਡਸਟਰੀ ਇੰਡਕਸ਼ਨ ਫਰਨੈਸ ਦੀ ਔਰ ਰੋਲਿੰਗ ਵਾਲੇ ਵੀ ਬੈਠੇ ਸੀ। ਉਹਨਾਂ ਉਹਨਾਂ ਨਾਲ ਓਪਨ ਹਾਊਸ ਡਿਸਕਸ਼ਨ ਹੋਈ। ਅਲਟੀਮੇਟਲੀ ਆਈਡੀਆ ਤਾਂ ਇਹੀ ਹੈ, ਇੱਕ ਚੰਗੇ ਵਾਤਾਵਰਨ ਦੇਣਾ, ਖੰਨਾ ਗੋਬਿੰਦਗੜ੍ਹ ਦੀ ਜਿਹੜਾ ਸਟੀਲ ਟਾਊਨ ਹੈ, ਉਹਦੇ 'ਚ ਇੱਕ ਚੰਗਾ ਮਾਹੌਲ ਦੇਣਾ, ਇਹ ਨਾ ਲੱਗੇ ਵੀ ਇਹ ਸਾਰੇ ਪਾਸੇ ਧੂੰਆਂ ਹੀ ਨਿਕਲਦਾ ਰਹਿੰਦਾ, ਕਿਉਂਕਿ ਇੱਥੇ ਇਕੱਲੀ ਇੰਡਸਟਰੀ ਨਹੀਂ, ਲੋਕ ਲੋਕ ਵੀ ਰਹਿੰਦੇ ਨੇ। So without as a facilitator Punjab Pollution Control Board ਨੇ ਇਹਨਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਸੀ। ਮੈਨੂੰ ਉਮੀਦ ਹੈ ਵੀ ਇਸ ਮੀਟਿੰਗ ਤੋਂ ਬਾਅਦ ਇੰਡਸਟਰੀ ਨੇ ਸਾਨੂੰ ਬਹੁਤ ਵਧੀਆ ਇੱਕ ਹੁੰਗਾਰਾ ਦਿੱਤਾ ਹੈ ਔਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੀ ਜਿਹੜਾ ਹੁਣ ਇਹ ਅਸੀਂ ਇਕੱਲੇ ਰੈਗੂਲੇਟਰ ਨਹੀਂ, ਐਜ਼ ਏ ਫੈਸਿਲਿਟੇਟਰ ਇੰਡਸਟਰੀ ਨੂੰ ਅਸੀਂ ਇਸ ਕੰਮ ਨੂੰ ਕਰਨ ਲਈ ਇਹਨਾਂ ਨੂੰ ਐਡਵਾਈਸ ਕਰ ਰਹੇ ਹਾਂ। ਇਹਦੇ ਬਹੁਤ ਚੰਗੇ ਰਿਜ਼ਲਟਸ ਆਉਣਗੇ। ਪਰ ਸਾਡੇ ਨਾਲ ਰੋਲਿੰਗ ਇੰਡਸਟਰੀ ਦੇ ਜਿਹੜੇ ਇਸ਼ੂਜ਼ ਨੇ, ਉਹ ਮੇਰੇ ਬੜੇ ਕਲੋਜ਼ਲੀ ਇਹਨਾਂ ਦੀ ਐਸੋਸੀਏਸ਼ਨ ਦੇ ਨਾਲ ਸਾਡੇ ਅਸੀਂ ਇੰਟਰੈਕਟ ਕਰ ਰਹੇ ਹਾਂ। ਜਿੱਥੇ ਜਿੱਥੇ ਇਹਨਾਂ ਦੀ ਪ੍ਰੋਬਲਮ ਹੈ, ਜੋ ਜੋ ਫੈਸਿਲਿਟੇਟ ਕਰਨਾ ਹੈ, ਤਾਂ ਕਿ ਇੰਡਸਟਰੀ ਵੀ ਚੱਲੇ, ਇੰਡਸਟਰੀ ਵੀ ਗਰੋਥ ਕਰੇ, ਔਰ ਜਿਹੜੀਆਂ ਸਾਡੇ ਕੋਲ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲਸ ਔਰ ਡਿਫਰੈਂਟ ਡਿਫਰੈਂਟ ਕੋਰਟਸ ਤੋਂ ਜਾਂ ਸਾਡੇ ਪੰਜਾਬ ਸਰਕਾਰ ਦੀ ਡਾਇਰੈਕਸ਼ਨਸ ਨੇ, ਉਹਨਾਂ ਨੂੰ ਵੀ ਅਸੀਂ ਇੰਡਸਟਰੀ ਦੇ ਨਾਲ ਜੁੜ ਕੇ ਹੀ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਵਾ ਸਕੀਏ।
ਅੱਜ ਦੀ ਮੀਟਿੰਗ ਦਾ ਏਜੰਡਾ ਇਹ ਹੈ ਵੀ ਜਿਹੜੀ ਇੰਡਕਸ਼ਨ ਫਰਨਸ ਹੈ, ਇਸ ਸੈਕੰਡ ਅਮਿਸ਼ਨ ਇਕਵਿਪਮੈਂਟ ਲਗਵਾਉਣ ਲਈ ਇਹ ਮੀਟਿੰਗ ਕਾਲ ਕੀਤੀ ਗਈ ਹੈ। ਅਸੀਂ ਪੰਜਾਬ ਪੋਲਿਊਸ਼ਨ ਬੋਰਡ ਨੂੰ ਆਪਣੇ ਵੱਲੋਂ ਇਹ ਕਿਹਾ ਹੈ ਵੀ ਤੁਸੀਂ ਜਿਹੜਾ ਡਿਜ਼ਾਈਨ ਅਪਰੂਵ ਕਰੋਗੇ, ਉਹ ਸਾਰੇ ਇੰਡਕਸ਼ਨ ਫਰਨਸ ਆਪਣੇ ਫਰਨਸਾਂ 'ਚ ਉਹ ਇਕਵਿਪਮੈਂਟ ਲਗਾ ਕੇ ਜਿ ਜੇ ਕੋਈ ਪੋਲਿਊਸ਼ਨ ਹੋ ਰਿਹਾ, ਉਹਨੂੰ ਵੀ ਕੰਟਰੋਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਵੈਸੇ ਜਿਹੜਾ ਸਾਡਾ ਪਹਿਲਾਂ ਸਾਈਡ ਹੁੱਡ ਸਿਸਟਮ ਲੱਗਿਆ ਹੈ, ਉਹ ਬਹੁਤ ਇਫੈਕਟਿਵ ਹੈ, ਕਾਫੀ ਜਿਹੜਾ ਧੂੰਆਂ ਉਹ ਕੰਟਰੋਲ ਹੋ ਰਿਹਾ। ਫਿਰ ਵੀ ਜੇ ਬੋਰਡ ਕੋਈ ਹੋਰ ਕਿਸੇ ਤਰ੍ਹਾਂ ਦਾ ਇਕਵਿਪਮੈਂਟ ਲਗਾਉਣ ਲਈ ਕਹੇਗਾ, ਜਿਹਨੂੰ ਸੈਕੰਡ ਸੈਕੰਡਰੀ ਕਮਿਸ਼ਨ ਇਕਵਿਪਮੈਂਟ ਕਹਿੰਦੇ ਆ, ਅਸੀਂ ਉਹ ਵੀ ਲਗਾਵਾਂਗੇ।